ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਕੈਲਾਸ਼ ਨਾਮ ਦੇ ਸ਼ਖਸ ਤੋਂ, ਜਿਹਦਾ ਵਿਆਹ ਹੋਏ ਨੂੰ ਕੁਝ ਸਮਾਂ ਹੁੰਦਾ ਹੈ ਤੇ ਉਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ ਆ। ਘਰ 'ਚ ਖੁਸ਼ੀਆਂ ਦਾ ਮਾਹੌਲ ਸੀਗਾ, ਇਹਨਾਂ ਦਾ ਪਹਿਲਾ ਬੱਚਾ ਹੁੰਦਾ ਆ, ਸਾਰੇ ਖੁਸ਼ ਸੀਗੇ, ਬੱਚੇ ਦਾ ਨਾਮ ਰੱਖਿਆ ਜਾਂਦਾ ਆ। ਪਰ ਇਹਨਾਂ ਦੀਆਂ ਖੁਸ਼ੀਆਂ ਮਾਤਮ 'ਚ ਉਦੋਂ ਬਦਲ ਜਾਂਦੀਆਂ ਜਦੋਂ ਬਾਰਾਂ ਦਿਨਾਂ ਬਾਅਦ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ। ਹੁਣ ਇਸ ਤੋਂ ਬਾਅਦ ਇਹਨਾਂ ਦੇ ਘਰ ਇੱਕ ਦੂਜੇ ਬੱਚੇ ਦਾ ਜਨਮ ਹੁੰਦਾ ਆ, ਉਹਦੇ ਨਾਲ ਵੀ ਇੱਦਾਂ ਹੀ ਹੁੰਦਾ ਆ, ਕੁਝ ਸਮਾਂ ਨਿਕਲਦਾ ਆ ਤੇ ਉਸ ਬੱਚੇ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਇਹਨਾਂ ਨੂੰ ਇਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਦੱਸਿਆ ਕਿ ਤੁਹਾਡੇ ਉੱਤੇ ਕਿਸੇ ਨੇ ਕੁਝ ਕੀਤਾ ਕਰਾਇਆ ਹੋ ਸਕਦਾ ਆ, ਤੁਸੀਂ ਕਿਸੇ ਤਾਂਤਰਿਕ ਨੂੰ ਪੁੱਛੋ ਜਾ ਕੇ, ਤੇ ਉਹ ਇੱਕ ਤਾਂਤਰਿਕ ਦੀ ਦੱਸ ਵੀ ਪਾਉਂਦੇ ਆ। ਹੁਣ ਇਹ ਦੋਨੋਂ ਹਸਬੈਂਡ ਵਾਈਫ ਹੁੰਦੇ ਆ ਜਿਹੜੇ, ਇਹ ਉਹਨਾਂ ਦੇ ਕੋਲ ਜਾਂਦੇ ਆ ਤਾਂਤਰਿਕ ਦੇ ਕੋਲ, ਤੇ ਉਹਨਾਂ ਨੂੰ ਜਾ ਕੇ ਦੱਸਦੇ ਆ ਕਿ ਸਾਡੇ ਘਰ ਇੱਦਾਂ ਦੋ ਬੱਚਿਆਂ ਦਾ ਜਨਮ ਹੋਇਆ ਸੀ ਤੇ ਦੋਨਾਂ ਦੀ ਮੌਤ ਹੋ ਗਈ ਹੈ। ਹੁਣ ਤਾਂਤਰਿਕ ਇਹਨਾਂ ਨੂੰ ਦੱਸਦਾ ਆ ਕਿ ਤੁਸੀਂ ਕੀ ਕਰਨਾ ਆ, ਇੱਕ ਬੱਕਰੇ ਦੀ ਬਲੀ ਦੇਣੀ ਹੈ। ਉਸ ਬੱਕਰੇ ਦੀ ਬਲੀ ਜਦੋਂ ਤੁਸੀਂ ਦਵੋਗੇ ਤਾਂ ਉਹਦਾ ਜਿਹੜਾ ਬੱਕਰੇ ਦਾ ਖੂਨ ਹੋਏਗਾ ਉਹਦੇ ਨਾਲ ਤੂੰ ਆਪਣੀ ਘਰਵਾਲੀ ਨੂੰ ਹੈ ਜਿਹੜਾ ਉਹ ਇਸ਼ਨਾਨ ਕਰਵਾਉਣਾ ਆ, ਤੇ ਉਸ ਤੋਂ ਬਾਅਦ ਤੁਸੀਂ ਦੋਨਾਂ ਨੇ ਜਾ ਕੇ ਗੰਗਾ 'ਚ ਡੁਬਕੀ ਲਾ ਕੇ ਆਉਣੀ ਹੈ। ਤੁਹਾਡੇ ਉੱਤੇ ਜੋ ਵੀ ਹੈ ਕਿਸੇ ਦਾ ਕੀਤਾ ਕਰਾਇਆ ਆ ਉਹ ਸਭ ਕੁਝ ਹੈ ਠੀਕ ਹੋ ਜਾਏਗਾ। ਹੁਣ ਇਹਦੀ ਜਿਹੜੀ ਵਾਈਫ ਹੁੰਦੀ ਹੈ, ਪ੍ਰੇਮਵਤੀ ਨਾਮ ਹੁੰਦਾ ਹੈ ਉਹਦਾ, ਤੇ ਉਹਨੂੰ ਹੁਣ ਤਿੰਨ ਮਹੀਨੇ ਦਾ ਸਮਾਂ ਬੀਤ ਗਿਆ ਸੀ। ਤੀਜੇ ਮਹੀਨੇ 'ਚ ਹੀ ਤਾਂਤਰਿਕ ਨੇ ਕਿਹਾ ਸੀਗਾ ਇਹ ਸਭ ਕੁਝ ਕਰਨ ਲਈ। ਹੁਣ ਇਹ ਜੋ ਵੀ ਤਾਂਤਰਿਕ ਨੇ ਦੱਸਿਆ ਸੀ ਇਹ ਸਭ ਕੁਝ ਉੱਦਾਂ ਹੀ ਕਰ, ਜਦੋਂ ਇਹ ਸਭ ਕੁਝ ਕਰ ਰਹੇ ਸੀਗੇ ਤੇ ਇਹਨਾਂ ਦੇ ਹੱਥੋਂ ਕੁਝ ਐਵੇਂ ਦਾ ਹੋ ਜਾਂਦਾ ਹੈ ਜੋ ਨਹੀਂ ਸੀ ਹੋਣਾ ਚਾਹੀਦਾ।
ਦੇ ਹੈ।
ਜੋ ਇਹ ਕਰਦੇ ਆ ਲੋਕਾਂ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਕੋਈ ਆਪਣਾ ਐਵੇਂ ਵੀ ਕਰ ਸਕਦਾ ਆ। ਹੁਣ ਕੀ ਸੀਗੀ ਸਾਰੀ ਕਹਾਣੀ ਤੁਹਾਨੂੰ ਡਿਟੇਲ ਦੇ ਵਿੱਚ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ Subscribe ਜ਼ਰੂਰ ਕਰਕੇ ਜਾਇਓ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਆ। ਕਹਾਣੀ ਦੀ ਸ਼ੁਰੂਆਤ ਹੁੰਦੀ ਬਾਈ ਅਗਸਤ ਦੋ ਹਜ਼ਾਰ ਬਾਈ ਤੋਂ। ਜਗ੍ਹਾ ਹੈਗੀ ਹੈ ਉੱਤਰ ਪ੍ਰਦੇਸ਼ ਦਾ ਅਮਰੋਹਾ ਜ਼ਿਲ੍ਹਾ, ਇੱਥੋਂ ਦਾ ਹੀ ਇੱਕ ਛੋਟਾ ਜਿਹਾ ਪਿੰਡ ਲੱਗਦਾ ਆ ਮਲਕਪੁਰ। ਇੱਥੋਂ ਦੀ ਇਹ ਕਹਾਣੀ ਹੈ। ਇੱਕ ਲੇਡੀਜ਼ ਜੋ ਆਪਣੇ ਪਸ਼ੂਆਂ ਦੇ ਲਈ ਚਾਰਾ ਲੈਣ ਜਾਂਦੀ ਹੈ ਖੇਤ ਦੇ ਵਿੱਚ, ਤੇ ਉਹਦੇ ਦੋ ਬੱਚੇ ਹੁੰਦੇ ਆ। ਇੱਕ ਬੱਚਾ ਉਹਦਾ ਚਾਰ ਸਾਲ ਦਾ ਹੁੰਦਾ ਆ ਤੇ ਦੂਜਾ ਬੱਚਾ ਉਹਦਾ ਡੇਢ ਸਾਲ ਦਾ। ਜਿਹੜਾ ਚਾਰ ਸਾਲ ਦਾ ਬੱਚਾ ਹੁੰਦਾ ਆ ਉਹ ਸਕੂਲ ਗਿਆ ਹੁੰਦਾ ਆ, ਤੇ ਇਸ ਲੇਡੀਜ਼ ਦਾ ਜਿਹੜਾ ਹਸਬੈਂਡ ਸੀਗਾ ਉਹ ਸ਼ਹਿਰ ਗਿਆ ਹੋਇਆ ਸੀਗਾ। ਇਹਨਾਂ ਨੂੰ ਸ਼ਹਿਰ ਵੀਹ ਕਿਲੋਮੀਟਰ ਦੂਰ ਪੈਂਦਾ ਸੀਗਾ। ਤੇ ਹੁਣ ਇਹ ਘਰ 'ਚ ਸਿਰਫ ਇਹ ਲੇਡੀਜ਼ ਹੀ ਹੁੰਦੀ ਹੈ। ਇਹ ਆਪਣੇ ਖੇਤਾਂ 'ਚ ਚਾਰਾ ਲੈਣ ਜਾਂਦੀ ਹੈ ਆਪਣੇ ਡੇਢ ਸਾਲ ਦੇ ਬੱਚੇ ਨੂੰ। ਜਿੱਦਾਂ ਆਪਣੇ ਘਰਾਂ 'ਚ ਅੱਗੇ ਹੁੰਦੇ ਆ ਵਿਹੜੇ ਹੁੰਦੇ ਆ ਖੁੱਲ੍ਹੇ, ਇੱਦਾਂ ਹੀ ਇਹਨਾਂ ਦਾ ਸੀਗਾ। ਇਹ ਆਪਣੇ ਬੱਚੇ ਨੂੰ ਬਾਹਰ ਵਿਹੜੇ ਦੇ ਵਿੱਚ ਹੀ ਸਵਾ ਕੇ ਜਿਹੜਾ ਉਹ ਖੇਤਾਂ 'ਚ ਚਾਰਾ ਲੈਣ ਚਲੀ ਜਾਂਦੀ ਹੈ। ਤੇ ਹੁਣ ਜਦੋਂ ਇਹ ਖੇਤਾਂ 'ਚ ਚਾਰਾ ਲੈਣ ਜਾਂਦੀ ਹੈ, ਜਦੋਂ ਵਾਪਸ ਆਣ ਕੇ ਵੇਖਦੀ ਹੈ ਤਾਂ ਇਹਦਾ ਬੱਚਾ ਸੀਗਾ ਜਿਹੜਾ ਉਹ ਜਿੱਥੇ ਇਹ ਸਵਾ ਕੇ ਗਈ ਹੁੰਦੀ ਹੈ ਉੱਥੇ ਹੈ ਨਹੀਂ ਸੀ। ਇਹ ਚਾਰੇ ਪਾਸੇ ਵੇਖਦੀ ਹੈ ਪਰ ਕਿਤੇ ਵੀ ਇਹਨੂੰ ਇਹਦਾ ਬੱਚਾ ਨਹੀਂ ਨਜ਼ਰ ਆਉਂਦਾ। ਹੁਣ ਆਸੇ-ਪਾਸੇ ਦੇ ਘਰਾਂ ਤੋਂ ਪਤਾ ਕਰਦੀ ਹੈ ਕਿ ਹੋ ਸਕਦਾ ਕਿਸੇ ਨੇ ਵੇਖਿਆ ਹੋਏ ਕੁਝ, ਪਰ ਉੱਥੇ ਕਿ ਸਾਰੇ ਇਹੀ ਗੱਲ ਕਹਿੰਦੇ ਆ ਕਿ ਅਸੀਂ ਬੱਚੇ ਨੂੰ ਨਹੀਂ ਵੇਖਿਆ। ਹੁਣ ਇਹ ਇੱਕਦਮ ਡਰ ਜਾਂਦੀ ਹੈ, ਆਪਣੇ ਘਰ ਵਾਲੇ ਨੂੰ ਫੋਨ ਕਰਦੀ ਹੈ। ਹਾਲੇ ਇਹਦਾ ਘਰ ਵਾਲਾ ਸੀਗਾ ਜਿਹੜਾ ਉਹ ਸ਼ਹਿਰ ਪਹੁੰਚਿਆ ਹੀ ਸੀਗਾ, ਉਹਨੇ ਪੈਰੀਂ ਉਹ ਵਾਪਸ ਆ ਜਾਂਦਾ ਆ। ਤੇ ਹੁਣ ਸਾਰੇ ਪਿੰਡ ਦੇ ਸੀਗੇ, ਸਾਰੇ ਪਿੰਡ 'ਚ ਡਰ ਦਾ ਮਾਹੌਲ ਸੀਗਾ ਕਿ ਬੱਚਾ ਗਿਆ ਤਾਂ ਗਿਆ ਕਿੱਥੇ।
ਤੇ ਹੁਣ ਸਾਰੇ ਭਾਲ ਕਰ ਰਹੇ ਸੀਗੇ ਬੱਚੇ ਦੀ, ਪਰ ਬੱਚਾ ਸੀਗਾ ਕਿਤੇ ਵੀ ਨਹੀਂ ਸੀ ਮਿਲ ਰਿਹਾ ਲੋਕਾਂ ਨੂੰ। ਹੁਣ ਇਹ ਜਿਹੜਾ ਮਲਕਪੁਰ ਪਿੰਡ ਆ, ਇਹ ਜੰਗਲ ਦੇ ਨਾਲ ਹੀ ਲੱਗਦਾ ਆ। ਹੁਣ ਸਾਰੇ ਇਹ ਸੋਚ ਰਹੇ ਸੀਗੇ ਕਿ ਹੋ ਸਕਦਾ ਕੋਈ ਜੰਗਲੀ ਜਾਨਵਰ ਆਣ ਕੇ ਇਹਨੂੰ ਚੱਕ ਕੇ ਲੈ ਗਿਆ ਹੋਏ। ਹੁਣ ਬੱਚੇ ਦੀ ਮਾਂ ਸੀਗੀ ਜਿਹੜੀ, ਉਹ ਬਹੁਤ ਪਰੇਸ਼ਾਨ ਸੀਗੀ, ਉਹਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਸੀ, ਬੱਚੇ ਦਾ ਪਿਓ ਵੀ। ਹੁਣ ਇਹ ਕੀ ਕਰਦੇ ਆ, ਉੱਥੇ ਜਿਹੜਾ ਨਾਲ ਇਹਨਾਂ ਨੂੰ ਥਾਣਾ ਲੱਗਦਾ ਸੀਗਾ, ਥਾਣੇ 'ਚ ਜਾ ਕੇ ਉੱਥੋਂ ਦੇ ਐਸ ਐਚ ਓ ਨੂੰ ਦੱਸਦੇ ਆ ਕਿ ਕੀ ਹੋਈ ਹੈ ਸਾਰੀ ਗੱਲ। ਹੁਣ ਪੁਲਿਸ ਦੀ ਜਿਹੜੀ ਟੀਮ ਸੀਗੀ, ਉਹ ਵੀ ਬੱਚੇ ਦੀ ਭਾਲ 'ਚ ਜਿਹੜਾ ਉਹ ਲੱਗ ਜਾਂਦੀ ਹੈ, ਪਰ ਬੱਚੇ ਦਾ ਕਿਤੇ ਵੀ ਕੋਈ ਅਤਾ ਪਤਾ ਨਹੀਂ ਚੱਲਦਾ। ਹੁਣ ਬਾਈ ਅਗਸਤ ਤੋਂ ਆਉਂਦਾ ਆ ਤੇਈ ਅਗਸਤ। ਤੇਈ ਅਗਸਤ ਨੂੰ ਸਾਰੇ ਆਪਣੇ ਆਪਣੇ ਕੰਮਾਂ ਕਾਰਾਂ ਨੂੰ ਗਏ ਹੋਏ ਸੀ ਖੇਤਾਂ ਵੱਲ। ਹੁਣ ਖੇਤਾਂ ਤੋਂ ਦੁਪਹਿਰੇ ਇੱਕ ਵਜੇ ਦਾ ਟਾਈਮ ਹੁੰਦਾ ਆ, ਇੱਕ ਸ਼ਖਸ ਆਪਣੇ ਖੇਤ ਤੋਂ ਆਪਣੇ ਘਰ ਆ ਰਿਹਾ ਹੁੰਦਾ ਆ। ਉਹ ਵੇਖਦਾ ਆ ਕਿ ਕੁੱਤੇ ਦੇ ਮੂੰਹ 'ਚ ਇੱਕ ਬੱਚੇ ਦੀ ਲੱਤ ਆ। ਹੁਣ ਇੱਥੇ ਉਹਨੂੰ ਸਮਝਦੇ ਦੇਰ ਨਹੀਂ ਲੱਗੀ ਕਿ ਹੋਏ ਨਾ ਹੋਏ ਇਹ ਉਸੇ ਬੱਚੇ ਦੀ ਲੱਤ ਆ ਜਿਹੜਾ ਬੱਚਾ ਇੱਕ ਦਿਨ ਪਹਿਲਾਂ ਗਾਇਬ ਹੋਇਆ, ਜਿਹਦਾ ਨਾਮ ਆ ਯਸ਼। ਹੁਣ ਕੀ ਕਰਦਾ, ਉਹ ਕੁੱਤੇ ਦੇ ਪਿੱਛੇ ਭੱਜਦਾ ਆ ਤੇ ਕੁੱਤੇ ਤੋਂ ਲੱਤ ਖੋਹੰਦਾ ਆ। ਹੁਣ ਜਦੋਂ ਲੱਤ ਦੇਖਦਾ ਆ ਤੇ ਉਹ ਸੱਚਮੁੱਚ ਇੱਕ ਬੱਚੇ ਦੀ ਸੀਗੀ। ਜਦੋਂ ਪਿੰਡ 'ਚ ਇਸ ਗੱਲ ਨੂੰ ਦੱਸਿਆ ਜਾਂਦਾ ਆ, ਪੁਲਿਸ ਦੀ ਟੀਮ ਉੱਥੇ ਆਉਂਦੀ ਹੈ, ਸਾਰੇ ਵੇਖ ਕੇ ਹੈਰਾਨ ਹੁੰਦੇ ਆ। ਹੁਣ ਜਿਹੜੀ ਜਗ੍ਹਾ ਤੇ ਉਹਨੇ ਉਹ ਕੁੱਤਾ ਵੇਖਿਆ ਸੀਗਾ, ਉੱਥੇ ਹੀ ਚਾਰੇ ਪਾਸੇ ਜਿਹੜੀ ਭਾਲ ਕੀਤੀ ਜਾਂਦੀ ਹੈ ਕਿ ਹੋ ਸਕਦਾ ਇਹਦੇ ਸਰੀਰ ਦੇ ਟੁਕੜੇ ਹੋਰ ਵੀ ਉੱਥੇ ਹੋਣ। ਹੁਣ ਸਾਰੇ ਵੇਖੇ ਜਾਂਦੇ ਆ ਤਾਂ ਉੱਥੇ ਪੁਲਿਸ ਨੂੰ ਇਹ ਜਿਹੜਾ ਉਹ ਸਾਰੇ ਉਹਦੇ ਜਿੰਨੇ ਵੀ ਸਰੀਰ ਦੇ ਬਾਕੀ ਹਿੱਸੇ ਹੁੰਦੇ ਆ, ਉਹ ਸਾਰੇ ਉਹਨਾਂ ਨੂੰ ਮਿਲ ਜਾਂਦੇ ਆ। ਤੇ ਹੁਣ ਇੱਥੇ ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਸੀ। ਹੁਣ ਇਹ ਸਮਝ ਨਹੀਂ ਸੀ ਆ ਰਿਹਾ ਕਿ ਇੰਨੇ ਛੋਟੇ ਜਿਹੇ ਬੱਚੇ ਨਾਲ ਕਿਸੇ ਨੇ ਆਪਣੀ ਕੀ ਦੁਸ਼ਮਣੀ ਕੱਢੀ ਹੋਏਗੀ ਜੋ ਬੱਚੇ ਨੂੰ ਇੰਨੀ ਬੇਰਹਿਮੀ ਨਾਲ ਮਾਰ ਦਿੱਤਾ। ਹੁਣ ਇੱਥੇ ਇਹ ਵੀ ਸੀਗੀ ਇੱਕ ਗੱਲ ਕਿ ਬੱਚੇ ਨੂੰ ਕਿਸੇ ਕੁੱਤੇ ਨੇ ਐਵੇਂ ਨਹੀਂ ਕੀਤਾ ਹੋਏਗਾ, ਸਾਫ਼ ਪਤਾ ਲੱਗ ਰਿਹਾ ਸੀਗਾ ਕਿਸੇ ਨੇ ਟੁਕੜੇ ਕਰਕੇ ਇੱਥੇ ਸੁੱਟੇ ਆ ਬੱਚੇ ਦੇ। ਹੁਣ ਇਸ ਤੋਂ ਬਾਅਦ ਉਹਦੀ ਜਿਹੜੀ ਬੱਚੇ ਦੀ ਜਿਹੜੀ ਬਾਡੀ ਦੇ ਜਿਹੜੇ ਪਾਰਟ ਹੁੰਦੇ ਆ, ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਆ ਕਿ ਆਖਰਕਾਰ ਇਸ ਬੱਚੇ ਦੇ ਨਾਲ ਹੋਇਆ ਕੀ। ਤੇ ਹੁਣ ਜਿਹੜੇ ਸਾਰੇ ਰਿਸ਼ਤੇਦਾਰ ਵੀ ਉੱਥੇ ਇਕੱਠੇ ਹੋ ਗਏ ਸੀਗੇ ਉਹਨਾਂ ਦੇ ਘਰ ਹੁਣ ਬੱਚੇ ਦੀ ਮੌਤ ਦੀ ਖਬਰ ਸੁਣ ਕੇ। ਹੁਣ ਜਿਹੜਾ ਬੱਚੇ ਦਾ ਫੁੱਫੜ ਹੁੰਦਾ ਆ, ਉਹ ਪੁਲਿਸ ਵਾਲਿਆਂ ਨੂੰ ਇੱਕ ਬਿਆਨ ਦਿੰਦਾ ਆ। ਉਹ ਦੱਸਦਾ ਆ ਕਿ ਜਦੋਂ ਅਸੀਂ ਬੱਚੇ ਦੀ ਭਾਲ ਕਰ ਰਹੇ ਸੀਗੇ ਤਾਂ ਸਿਰਫ ਇੱਕ ਹੀ ਸ਼ਖਸ ਸੀਗਾ ਜਿਹੜਾ ਬੇਫਿਕਰ ਸੀਗਾ, ਜਿਹਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਸੀ ਕਿ ਬੱਚਾ ਹੈ ਜਿਹੜਾ ਮਿਲ ਨਹੀਂ ਰਿਹਾ। ਹੁਣ ਪੁਲਿਸ ਵਾਲਿਆਂ ਨੂੰ ਉਹ ਦੱਸਦਾ ਹੈ ਕਿ ਇਹਦੀ ਜਿਹੜੀ ਚਾਚੀ ਹੈ ਨਾ ਪ੍ਰੇਮਵਤੀ, ਉਹ ਸੀਗੀ ਉਹ ਬਿਲਕੁਲ ਬੇਫਿਕਰ ਸੀਗੀ। ਜਿਸ ਟਾਈਮ ਅਸੀਂ ਬੱਚੇ ਦੀ ਭਾਲ ਕਰ ਰਹੇ ਸੀਗੇ, ਉਹ ਘਰ 'ਚ ਆਰਾਮ ਨਾਲ ਸੁੱਤੀ ਪਈ ਸੀ। ਤਾਂ ਹੁਣ ਪੁਲਿਸ ਵਾਲਿਆਂ ਦਾ ਸ਼ੱਕ ਉਹਦੇ 'ਤੇ ਜਾਂਦਾ ਆ। ਹੁਣ ਉਹ ਪੁਲਿਸ ਵਾਲੇ ਕੀ ਕਰਦੇ ਆ, ਪ੍ਰੇਮਵਤੀ ਤੇ ਉਹਦਾ ਜਿਹੜਾ ਘਰ ਵਾਲਾ ਹੁੰਦਾ ਹੈ ਕੈਲਾਸ਼, ਇਹਨਾਂ ਦੋਨਾਂ ਨੂੰ ਅਰੈਸਟ ਕਰਦੇ ਆ। ਹੁਣ ਇਹਨਾਂ ਨੂੰ ਅਰੈਸਟ ਕਰਕੇ ਜਦੋਂ ਪੁੱਛਤਾਛ ਕੀਤੀ ਜਾਂਦੀ ਹੈ ਤਾਂ ਫਿਰ ਆਪਣਾ ਜੋ ਇਹ ਬਿਆਨ 'ਚ ਜੋ ਸਭ ਦੱਸਦੇ ਆ ਤਾਂ ਉਹ ਬੇਹੱਦ ਹੀ ਹੈਰਾਨ ਕਰਨ ਵਾਲੀਆਂ ਗੱਲਾਂ ਹੁੰਦੀਆਂ ਆ। ਹੁਣ ਇਹ ਦੱਸਦੇ ਆ ਕਿ ਸਾਡੇ ਘਰ 'ਚ ਦੋ ਬੱਚਿਆਂ ਦਾ ਜਿਹੜਾ ਜਨਮ ਹੁੰਦਾ ਆ ਤੇ ਦੋਨੋਂ ਦੇ ਦੋਨੋਂ ਹੀ ਕੁਝ ਦਿਨਾਂ ਬਾਅਦ ਹੈ ਜਿਹੜਾ ਉਹ ਮਰ ਜਾਂਦੇ ਆ। ਹੁਣ ਜਦੋਂ ਸਾਡੇ ਘਰ ਤੀਜਾ ਬੱਚਾ ਹੋਣ ਵਾਲਾ ਸੀ ਤਾਂ ਸਾਨੂੰ ਕਿਸੇ ਨੇ ਕਿਹਾ ਕਿ ਇਹਨਾਂ ਦੇ ਨਾਲ ਇੱਕ ਹੋਰ ਪਿੰਡ ਪੈਂਦਾ ਆ ਕਾਲਾ ਖੇੜਾ, ਉੱਥੋਂ ਦਾ ਇਹ ਤਾਂਤਰਿਕ ਸੀਗਾ ਨਸੀਮ ਅਲੀ। ਹੁਣ ਇਹ ਉਹਦੇ ਕੋਲ ਜਾਂਦੇ ਆ। ਉਹ ਕਹਿੰਦਾ ਆ ਕਿ ਤੁਸੀਂ ਕੀ ਕਰਨਾ ਆ, ਬੱਕਰੇ ਦੀ ਬਲੀ ਦੇਣੀ ਹੈ ਤੇ ਬੱਕਰੇ ਦੇ ਖੂਨ ਦੇ ਨਾਲ ਤੂੰ ਆਪਣੀ ਘਰਵਾਲੀ ਨੂੰ ਇਹ ਜਿਹੜਾ ਉਹ ਇਸ਼ਨਾਨ ਕਰਵਾਉਣਾ ਆ ਤੇ ਉਸ ਤੋਂ ਬਾਅਦ ਤੁਸੀਂ ਗੰਗਾ 'ਚ ਜਾ ਕੇ ਡੁਬਕੀ ਲਾ ਲੈਣੀ ਹੈ, ਤੁਹਾਡਾ ਇਹ ਜਿਹੜਾ ਬੱਚਾ ਹੋਣ ਵਾਲਾ ਹੈ ਬਿਲਕੁਲ ਸਹੀ ਸਲਾਮਤ ਹੋਏਗਾ। ਹੁਣ ਇਹ ਉੱਦਾਂ ਹੀ ਕਰਦੇ ਆ ਜਿੱਦਾਂ ਉਹ ਤਾਂਤਰਿਕ ਦੱਸਦਾ ਆ। ਹੁਣ ਹੁੰਦਾ ਕੀ ਹੈ, ਬਾਕੀ ਬੱਚੇ ਤਾਂ ਜਦੋਂ ਹੋ ਗਏ ਸੀਗੇ ਤਾਂ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋਈ, ਤਾਂ ਇਹ ਤਾਂ ਆਪਣਾ ਟਾਈਮ ਪੂਰਾ ਹੋਣ ਤੋਂ ਪਹਿਲਾਂ ਹੀ ਇਸ ਬੱਚੇ ਨੇ ਜਨਮ ਲੈ ਲਿਆ ਤੇ ਮਰਿਆ ਹੋਇਆ ਪੈਦਾ ਹੋਇਆ। ਹੁਣ ਇਸ ਤੋਂ ਬਾਅਦ ਇਹ ਡਰ ਜਾਂਦੇ ਆ। ਹੁਣ ਇਹਦਾ ਜਿਹੜਾ ਹਸਬੈਂਡ ਹੁੰਦਾ ਆ ਪ੍ਰੇਮਵਤੀ ਦਾ ਕੈਲਾਸ਼, ਉਹ ਕਹਿੰਦਾ ਆ ਕਿ ਤਾਂਤਰਿਕ ਕੁਝ ਨਹੀਂ ਹੁੰਦੇ, ਨਾ ਬਾਬਿਆਂ ਕੋਲ ਕੁਝ ਨਹੀਂ ਹੈ, ਮੈਂ ਨਹੀਂ ਜਾਣਾ, ਜੋ ਪਰਮਾਤਮਾ ਨੂੰ ਮਨਜ਼ੂਰ ਹੈ, ਜੇ ਉਹਨੇ ਦੇਣਾ ਹੋਏਗਾ ਆਪਾਂ ਨੂੰ ਬੱਚਾ ਤਾਂ ਉਹ ਦੇ ਦੇਗਾ। ਪਰ ਇਹਦੀ ਜਿਹੜੀ ਵਾਈਫ ਹੁੰਦੀ ਆ ਪ੍ਰੇਮਵਤੀ, ਉਹਨੂੰ ਹਾਲੇ ਵੀ ਇਹ ਲੱਗ ਰਿਹਾ ਸੀਗਾ ਕਿ ਜੇ ਮੈਂ ਤਾਂਤਰਿਕ ਕੋਲ ਜਾਵਾਂਗੀ ਤਾਂ ਸ਼ਾਇਦ ਜਿਹੜਾ ਮੇਰਾ ਅਗਲਾ ਬੱਚਾ ਹੋਏਗਾ ਉਹ ਸਹੀ ਸਲਾਮਤ ਇਸ ਦੁਨੀਆ 'ਤੇ ਆ ਜਾਏਗਾ। ਹੁਣ ਇਹਨੂੰ ਪਤਾ ਸੀਗਾ ਕਿ ਇਹਦਾ ਜਿਹੜਾ ਹਸਬੈਂਡ ਹੈ ਕੈਲਾਸ਼, ਉਹ ਇਹਦੇ ਨਾਲ ਨਹੀਂ ਜਾਏਗਾ। ਹੁਣ ਇਹ ਕੀ ਕਰਦੀ ਹੈ, ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਕਿ ਮੈਂ ਪੇਕੇ ਜਾਣਾ ਆ। ਹੁਣ ਇਹਦੇ ਘਰ ਵਾਲੇ ਨੂੰ ਵੀ ਇਹੀ ਲੱਗ ਰਿਹਾ ਸੀਗਾ ਕਿ ਤਿੰਨ ਬੱਚਿਆਂ ਦੀ ਮੌਤ ਹੋਈ ਹੈ, ਇਹਦੇ ਦਿਮਾਗ 'ਤੇ ਬੋਝ ਆ, ਤੇ ਜੇ ਆਪਣੇ ਪੇਕੇ ਜਾਏਗੀ ਉੱਥੇ ਹੱਸੇ ਖੇਡੇਗੀ ਤਾਂ ਸ਼ਾਇਦ ਇਹ ਠੀਕ ਹੋ ਜੇ। ਹੁਣ ਇਹ ਪੇਕੇ ਜਾਂਦੀ ਹੈ ਤੇ ਪੇਕੇ ਜਾਣ ਤੋਂ ਬਾਅਦ ਇਹ ਆਪਣੀ ਮਾਂ ਨੂੰ ਨਾਲ ਲੈ ਕੇ ਉਸ ਬਾਬੇ ਦੇ ਕੋਲ ਫਿਰ ਜਾਂਦੀ ਹੈ, ਤਾਂਤਰਿਕ ਦੇ ਕੋਲ। ਹੁਣ ਤਾਂਤਰਿਕ ਸੀਗਾ ਜਿਹੜਾ, ਪਹਿਲਾਂ ਇਹਨੇ ਥੋੜ੍ਹੇ ਪੈਸੇ ਲਏ ਸੀਗੇ, ਹੁਣ ਇਹ ਡਬਲ ਪੈਸੇ ਦੀ ਡਿਮਾਂਡ ਕਰ ਰਿਹਾ ਸੀਗਾ ਤੇ ਕਹਿ ਰਿਹਾ ਸੀਗਾ ਕਿ ਮੈਂ ਤਾਂ ਕੰਮ ਕਰਾਂਗਾ ਜੇ ਤੁਸੀਂ ਮੈਨੂੰ ਡਬਲ ਪੈਸੇ ਦਿਓਗੇ। ਹੁਣ ਇਹ ਪੈਸੇ ਦੇਣ ਲਈ ਵੀ ਰਾਜੀ ਹੋ ਜਾਂਦੀ ਹੈ। ਇਸ ਤੋਂ ਬਾਅਦ ਇਹਨੂੰ ਕਹਿੰਦਾ ਹੈ ਕਿ ਇਸ ਵਾਰੀ ਕਿਸੇ ਬੱਕਰੇ ਦੀ ਬਲੀ ਨਹੀਂ ਦੇਣੀ, ਇਸ ਵਾਰੀ ਕਿਸੇ ਬੱਚੇ ਦੀ ਬਲੀ ਦੇਣੀ ਹੈ, ਪਰ ਬੱਚੇ ਦਾ ਇੰਤਜ਼ਾਮ ਤੂੰ ਖੁਦ ਕਰੇਂਗੀ, ਅੱਗੇ ਦੀ ਜੋ ਵੀ ਕਿਰਿਆ ਹੋਏਗੀ ਉਹ ਮੈਂ ਖੁਦ ਕਰ ਦੇਵਾਂਗਾ, ਪਰ ਬੱਚੇ ਦਾ ਇੰਤਜ਼ਾਮ ਤੂੰ ਕਰਨਾ ਆ। ਹੁਣ ਇੱਥੇ ਮੰਨ ਜਾਂਦੀ ਹੈ। ਹੁਣ ਇਹਨੂੰ ਯਾਦ ਆਉਂਦਾ ਆ ਕਿ ਮੇਰੇ ਜੇਠ ਦੇ ਘਰ ਦੋ ਬੱਚੇ ਆ, ਇੱਕ ਬੱਚਾ ਛੋਟਾ ਆ, ਵੱਡੇ ਨੂੰ ਤਾਂ ਹੁਣ ਉਹ ਲੈ ਕੇ ਜਾ ਨਹੀਂ ਸੀ ਸਕਦੀ ਕਿਤੇ, ਤੇ ਉਹਨੂੰ ਲੱਗ ਰਿਹਾ ਸੀਗਾ ਕਿ ਛੋਟਾ ਬੱਚਾ ਕੁਝ ਬੋਲ ਨਹੀਂ ਸਕਦਾ ਤੇ ਕਿਉਂ ਨਾ ਮੈਂ ਇਹਨੂੰ ਹੀ ਚੱਕਾਂ। ਹੁਣ ਉੱਦਾਂ ਹੀ ਕਰਦੀ ਹੈ, ਜੋ ਵੇਖਦੀ ਹੈ ਕਿ ਮੇਰਾ ਜੇਠ ਹੈ ਜਿਹੜਾ ਉਹ ਸ਼ਹਿਰ ਗਿਆ ਆ ਤੇ ਜਿਹੜੀ ਮੇਰੀ ਜਠਾਣੀ ਹੈ ਉਹ ਜਿਹੜੀ ਖੇਤਾਂ 'ਚ ਚਾਰਾ ਲੈਣ ਲਈ ਗਈ ਹੋਈ ਹੈ। ਹੁਣ ਇਹ ਕੀ ਕਰਦੀ ਹੈ, ਬੱਚੇ ਨੂੰ ਚੋਰੀ ਉਹਨਾਂ ਦੇ ਘਰੋਂ ਚੱਕ ਕੇ ਲੈ ਜਾਂਦੀ ਹੈ ਤੇ ਆਪਣੇ ਘਰ ਲਿਜਾ ਕੇ ਉਹਦਾ ਗਲਾ ਘੁੱਟ ਕੇ ਮਾਰ ਕੇ ਆਪਣੇ ਘਰ ਹੀ ਰੱਖਦੀ ਹੈ। ਪਹਿਲਾਂ ਜਿਸ ਟਾਈਮ ਇਹ ਸਾਰੇ ਲੱਭ ਰਹੇ ਸੀਗੇ ਉਸ ਟਾਈਮ ਉਹ ਬੱਚਾ ਇਹਨਾਂ ਦੇ ਘਰ ਸੀਗਾ, ਇਹਨੇ ਮਾਰ ਕੇ ਆਪਣੇ ਘਰ 'ਚ ਹੀ ਲੁਕਾ ਕੇ ਰੱਖਿਆ ਹੋਇਆ ਸੀ ਬੱਚੇ ਨੂੰ। ਹੁਣ ਇਸ ਤੋਂ ਬਾਅਦ ਕੀ ਕਰਦੀ ਹੈ, ਜਦੋਂ ਰਾਤ ਦਾ ਸਮਾਂ ਆਉਂਦਾ ਆ ਤਾਂ ਇਹ ਉਸੇ ਤਾਂਤਰਿਕ ਦੇ ਕੋਲ ਹੀ ਦੁਬਾਰਾ ਜਾਂਦੀ ਹੈ। ਤਾਂਤਰਿਕ ਹੁਣ ਕੀ ਕਰਦਾ ਹੈ, ਉਹ ਕਹਿੰਦਾ ਹੈ ਕਿ ਇਸ ਬੱਚੇ ਦੇ ਸੱਤ ਟੁਕੜੇ ਕਰਨੇ ਆ, ਤੇ ਉੱਦਾਂ ਹੀ ਕਰਦੀ ਹੈ, ਉਸ ਬੱਚੇ ਦੇ ਸੱਤ ਟੁਕੜੇ ਕਰਕੇ ਜੋ ਵੀ ਉਹਨੇ ਕੋਈ ਕਿਰਿਆ ਕਰਨੀ ਸੀਗੀ ਉਹ ਕਰਦਾ ਆ। ਉਹ ਕਹਿੰਦਾ ਹੈ ਕਿ ਹੁਣ ਜਿਹੜਾ ਤੇਰਾ ਬੱਚਾ ਹੋਏਗਾ ਉਹ ਬਿਲਕੁਲ ਸਹੀ ਸਲਾਮਤ ਇਸ ਦੁਨੀਆ 'ਤੇ ਆ ਜਾਏਗਾ।
ਹੁਣ ਇਹ ਆਪਣਾ ਬੱਚੇ ਦੀ ਬਲੀ ਦੇ ਕੇ ਘਰ ਆਣ ਕੇ ਵਾਪਸ ਆਰਾਮ ਦੇ ਨਾਲ ਸੌ ਜਾਂਦੀ ਹੈ ਤੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਇਸ ਤੋਂ ਬਾਅਦ ਇਹ ਜਦੋਂ ਪੁਲਿਸ ਨੂੰ ਬਿਆਨ ਦੇ ਰਹੀ ਸੀ, ਇਹ ਵੀ ਦੱਸ ਰਹੀ ਹੈ ਕਿ ਇਹਦੇ ਵਿੱਚ ਮੇਰੇ ਪਤੀ ਦਾ ਕੋਈ ਹੱਥ ਨਹੀਂ, ਉਹਨੂੰ ਤਾਂ ਪਤਾ ਵੀ ਨਹੀਂ ਕਿ ਮੈਂ ਸਭ ਕੁਝ ਕੀਤਾ ਆ। ਔਰ ਇਹਦਾ ਜਿਹੜਾ ਘਰ ਵਾਲਾ ਸੀਗਾ, ਉਹ ਵੀ ਇਹੀ ਬਿਆਨ ਦੇ ਰਿਹਾ ਸੀਗਾ ਕਿ ਮੈਨੂੰ ਇਹਦੇ ਬਾਰੇ ਕੁਝ ਪਤਾ ਹੀ ਨਹੀਂ, ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਇਹਨੂੰ ਇਹ ਕੰਮ ਕਰਨ ਹੀ ਨਹੀਂ ਸੀ ਦੇਣਾ। ਪਰ ਹੁਣ ਕੀ ਹੋ ਸਕਦਾ ਸੀ? ਤੇ ਹੁਣ ਇਸ ਤੋਂ ਬਾਅਦ ਹੈ ਜਿਹੜਾ ਇਸ ਲੇਡੀਜ਼ ਦਾ ਮੈਡੀਕਲ ਕਰਵਾਇਆ ਜਾਂਦਾ ਹੈ, ਹੋ ਸਕਦਾ ਇਹਦੀ ਮੈਡੀਕਲ ਕੰਡੀਸ਼ਨ ਠੀਕ ਨਾ ਹੋਏ। ਹੁਣ ਜਦੋਂ ਇਹਦਾ ਮੈਡੀਕਲ ਹੁੰਦਾ ਤਾਂ ਉਹਦੇ ਵਿੱਚ ਇੱਕ ਹੋਰ ਖੁਲਾਸਾ ਹੁੰਦਾ ਹੈ, ਤਿੰਨ ਮਹੀਨੇ ਦੀ ਫਿਰ ਤੋਂ ਪ੍ਰੈਗਨੈਂਟ ਸੀਗੀ ਇਹ ਲੇਡੀਜ਼ ਤੇ ਬੱਚਾ ਸੀਗਾ ਜਿਹੜਾ ਉਹ ਹਾਲੇ ਤੱਕ ਤਾਂ ਠੀਕ ਠਾਕ ਸੀ। ਤੇ ਹੁਣ ਇਸ ਤੋਂ ਬਾਅਦ ਜਦੋਂ ਬੱਚੇ ਦੇ ਮਾਪਿਓ ਨੂੰ ਪਤਾ ਚੱਲਦਾ ਆ ਕਿ ਸਾਡੇ ਬੱਚੇ ਦੀ ਇਹਨੇ ਬਲੀ ਦੇਤੀ ਆਪਣਾ ਬੱਚਾ ਬਚਾਉਣ ਲਈ, ਤਾਂ ਹੁਣ ਇਹ ਕਹਿੰਦੇ ਆ ਇਹਦੇ ਬੱਚੇ ਦੇ ਮਾਪਿਓ ਕਿ ਜੇ ਇਹਨਾਂ ਨੂੰ ਬੱਚਾ ਹੀ ਚਾਹੀਦਾ ਸੀਗਾ ਤੇ ਸਾਡੇ ਤੋਂ ਮੰਗ ਲੈਂਦੇ, ਅਸੀਂ ਆਪਣਾ ਬੱਚਾ ਦੇਣ ਲਈ ਤਿਆਰ ਸੀ। ਇਹਨਾਂ ਨੂੰ ਸਾਡਾ ਵੱਡਾ ਬੱਚਾ ਚਾਹੀਦਾ ਸੀ ਤਾਂ ਅਸੀਂ ਵੱਡਾ ਵੀ ਦੇ ਦੇਣਾ ਸੀ, ਅਗਰ ਇਹਨਾਂ ਨੂੰ ਛੋਟਾ ਚਾਹੀਦਾ ਸੀ ਅਸੀਂ ਛੋਟਾ ਵੀ ਦੇਣ ਨੂੰ ਤਿਆਰ ਸੀ, ਪਰ ਇਹਨਾਂ ਨੇ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰਿਆ ਕਿਉਂ? ਔਰ ਵਾਕਈ ਹੈਰਾਨ ਕਰਨ ਵਾਲੀ ਗੱਲ ਸੀਗੀ ਕਿ ਇੱਕ ਛੋਟੇ ਜਿਹੇ ਮਾਸੂਮ ਜਿਹੇ ਬੱਚੇ ਨੂੰ, ਡੇਢ ਸਾਲ ਦੇ ਬੱਚੇ ਨੂੰ ਇਹਨਾਂ ਨੇ ਸੱਤ ਟੁਕੜਿਆਂ 'ਚ ਵੱਢ ਕੇ ਉਹਦੀ ਬਲੀ ਦੇ ਦਿੱਤੀ। ਹੁਣ ਇਸ ਤੋਂ ਬਾਅਦ ਉਸ ਤਾਂਤਰਿਕ ਨਸੀਮ ਅਲੀ ਨੂੰ ਵੀ ਹੈ ਜਿਹੜਾ ਅਰੈਸਟ ਕਰ ਲਿਆ ਜਾਂਦਾ ਆ ਤੇ ਇਹਦੀ ਜਿਹੜੀ ਮਾਂ ਹੁੰਦੀ ਆ ਉਹਨੂੰ ਵੀ। ਆਖਿਰ ਕਿਵੇਂ ਦੀ ਇਹ ਔਰਤ ਸੀ ਜਿਹੜੀ ਖੁਦ ਮਾਂ ਬਣਨ ਵਾਲੀ ਸੀ, ਕਿਵੇਂ ਇੱਕ ਛੋਟੇ ਜਿਹੇ ਮਾਸੂਮ ਜਿਹੇ ਬੱਚੇ ਦੀ ਬਲੀ ਦੇਣ ਲਈ ਤਿਆਰ ਹੋ ਗਈ ਜਿਹਦਾ ਗਲਾ ਇਹਨੇ ਆਪਣੇ ਹੱਥਾਂ ਨਾਲ ਘੁੱਟਿਆ। ਉਸ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ ਜਿਹਦੇ ਬੱਚਿਆਂ ਨੂੰ ਇਹਨੇ ਸੱਤ ਟੁਕੜਿਆਂ 'ਚ ਕੱਟਿਆ। ਉਹ ਇਹੀ ਵਾਰ-ਵਾਰ ਕਹਿ ਰਹੀ ਸੀਗੀ ਕਿ ਇਹਨੂੰ ਕਿਉਂ ਨਹੀਂ ਤਰਸ ਆਇਆ, ਤਾਂ ਖੁਦ ਮਾਂ ਬਣਨ ਵਾਲੀ ਸੀਗੀ, ਇਹਨੇ ਕਿਵੇਂ ਮੇਰੇ ਬੱਚੇ ਨੂੰ ਇੰਨੀ ਬੇਰਹਿਮੀ ਦੇ ਨਾਲ ਮਾਰ ਦਿੱਤਾ। ਔਰ ਆਪਣੇ ਆਪ 'ਚ ਹੀ ਹੈਰਾਨ ਕਰਨ ਵਾਲੀ ਗੱਲ ਆ ਕਿ ਕਿਸੇ ਹੋਰ ਦੇ ਬੱਚੇ ਦੀ ਬਲੀ ਦੇ ਕੇ ਅਸੀਂ ਆਪਣੇ ਬੱਚੇ ਦੀ ਜ਼ਿੰਦਗੀ ਕਿਵੇਂ ਮੰਗ ਸਕਦੇ ਹਾਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਔਰਤ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਜਿੰਨੇ ਵੀ ਇਹਦੇ ਨਾਲ ਲੋਕ ਰਲੇ ਹੋਏ ਸੀਗੇ, ਜਿਹੜੇ ਵੀ ਇਸ ਵਾਰਦਾਤ ਦੇ ਵਿੱਚ ਸ਼ਾਮਿਲ ਸੀਗੇ, ਉਹਨਾਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਵੀ ਇੱਦਾਂ ਦਾ ਕੰਮ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੇ। ਤੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ ਸਾਡੇ ਨਾਲ। ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।